ਹਵਾਇਆ ਪਾਣੀ ਨੇ ਬੋਲਿਆ, ਬ੍ਰਹਮਪੁਰ ਦਰੰਗਲਾ ਰੋਲਿਆ, ਨਾ ਹੜ ਆ ਗਿਆ। ਉਹ ਵਸਦਿਆਂ ਲੋਕਾਂ ਦੇ ਸੀ ਕੋਠੇ ਢਾਹ ਗਿਆ, ਹੜ ਨੇ ਆਣ ਤੁਸੀਂ ਨੂੰ ਤੋੜਿਆ, ਆਦੀਆਂ ਬਾਊਪੁਰੇ ਨੂੰ ਰੋੜਿਆ। ਖੂਨ ਪਿੰਡੀ ਦਾ ਨਿਚੋੜਿਆ, ਪਾਣੀ ਪਾਉਂਦਾ ਦੰਗਲ ਨੂੰ, ਡੋਬ ਡੋਬ ਮਾਰ ਦਿੱਤਾ ਆਲੀ ਨੰਗਲ ਨੂੰ। ਉਹ ਪਾਣੀ ਤੁਰ ਪਿਆ ਮਾਰ ਹਲੂਣਾ, ਪਾਣੀ ਤੁਰ ਪਿਆ ਮਾਰ ਹਲੂਣਾ, ਉਹਨੇ ਰੋੜਿਆ ਪਿੰਡ ਅਲੂਣਾ। ਬਲਗਣ ਕੋਠੇ ਬੰਨੀਆਂ, ਪੈ ਗਿਆ ਵਖਤ ਵਿੱਚ ਹਰਦੋਸ਼ਨੀਆਂ। ਉਹ ਪਾਣੀ ਵਾਂਗ ਬਗਿਆੜ ਦੇ ਦੌੜਾ, ਉਹਨੇ ਜਾ ਕੇ ਖਾਧਾ ਚੌੜਾ, ਕੀਤਾ ਫਸਲਾਂ ਦਾ ਪਕੌੜਾ। ਹੜ ਵਿੰਦਾ ਘੂਰ ਜੀ, ਬਾਜੀਗਰਾਂ ਦੇ ਰੁੜ ਗਏ ਲੇਲੇ, ਸਾਂਸੀਆਂ ਦੇ ਸੂਰੀ। ਉਹ ਗੱਲਾਂ ਹੋਈਆਂ ਨੇ ਮਸ਼ਹੂਰ। ਗੱਲਾਂ ਹੋਈਆਂ ਨੇ ਮਸ਼ਹੂਰ, ਇਹਨੇ ਰੋੜਿਆ ਪਿੰਡ ਸ਼ੂਰ। ਗੱਲਾਂ ਹੋਈਆਂ ਨੇ ਮਸ਼ਹੂਰ, ਰੋੜਿਆ ਦੋਸਤਪੁਰ ਸ਼ੂਰ। ਪਹੁੰਚੀਆਂ ਖਬਰਾਂ ਦੂਰ ਦੂਰ, ਇੱਥੋਂ ਨਹਿਰ ਤੋੜ ਕੇ ਛੋਣ ਛਾਲੇ ਚੱਕ ਤਾਈਂ ਗਿਆ ਰੋੜ ਕੇ। ਉਹ ਡੇਰਿਆਂ ਵਾਲਿਆਂ ਦੀ ਸ਼ਾਮਤ ਆਈ, ਰੁੜ ਗਏ ਖੇਸ ਤੇ ਨਾਲ ਰਜਾਈ। ਫਸ ਗਈ ਹੜ ਵਿੱਚ ਜੀਓ ਜਲਾਈ, ਪਾਣੀ ਆਇਆ ਫਟ ਹੈ। ਤੂੜੀ ਵਾਲੇ ਮੂਸਲ ਹੜ ਲੈ ਗਿਆ ਧਾਕਿਆ। ਉਹ ਕੀਤੀ ਤੇਜ਼ ਪਾਣੀ ਨੇ ਚਾਲ, ਜਾ ਕੇ ਘੇਰਿਆ ਡੇਰੀਵਾਲ। ਨੜਾਂ ਵਾਲੀ ਦਾ ਮੰਦਾ ਹਾਲ, ਗੱਲਾਂ ਗਈਆਂ ਧੁਰ ਨੂੰ। ਗੋਤੇ ਬੜੇ ਦਿੱਤੇ ਕਿਲੇ ਮਾਨੇਪੁਰ ਨੂੰ। ਉਹ ਪਾਣੀ ਚੰਬੜਿਆ ਬਣ ਕੇ ਚਿਚੜੀ ਤੇ ਉਹਨੇ ਆ ਖਾਧਾ ਪਿੰਡ ਚਿਕੜੀ। ਬਣਾਈ ਆਣ ਝੋਨੇ ਦੀ ਖਿਚੜੀ, ਕੰਮ ਲੋਟ ਪੋਟ ਹੈ। ਹੜ ਵਿੱਚ ਗੋਤੇ ਖਾਂਦਾ ਕੋਟਲਾ ਬਿਸ਼ਨ ਕੋਟ ਆ। ਉਹ ਪਾਣੀ ਫੰਨਦਾ ਜਾਂਦਾ ਥੋਰ, ਆ ਕੇ ਬੋਚਿਆ ਕਲਾਨੌਰ। ਪਾਣੀ ਲਾ ਕੇ ਆਇਆ ਜ਼ੋਰ, ਹੜ ਆਇਆ ਜਲਦੀ। ਉਹ ਰੁੜ ਗਈਆਂ ਮਿਰਚਾਂ ਤੇ ਭਿੱਜੀ ਹਲਦੀ। ਉਹ ਪਾਣੀ ਚਾਰ ਚੁਫੇਰਿਓਂ ਆਇਆ, ਮਹੱਲਾ ਆਇਆ ਮਾਸ਼ਿਆਂ ਦਾ ਢਾਇਆ। ਨਿਆਣਿਆਂ ਚੀਕ ਚਿਹਾੜਾ ਪਾਇਆ, ਹੜ ਨੇ ਪਾਈ ਡੰਡ ਹੈ। ਪੈਂਹਠ ਬੋਰੀਆਂ ਥਾਣੇ ਲਾਗੋਂ ਰੁੜ ਗਈ ਖੰਡ ਐ। ਟੱਕਰ ਨਾਲ ਪੁਲਾਂ ਦੇ ਲਾ ਕੇ ਅੱਗੇ ਅਗਵਾਨ ਬਰੀਲੇ ਜਾ ਕੇ।
ਫੇਰਾ ਰੁੜਿਆਣੇ ਵੱਲ ਪਾ ਕੇ ਮੱਥਾ ਖਾਸੇ ਦੇ ਨਾਲ ਲਾ ਕੇ ਤੁਰ ਗਿਆ ਥਾਂ ਨੀਵੇਂ ਨੂੰ। ਜਾ ਕੇ ਬੜੇ ਗੋਤੇ ਦਿੱਤੇ ਰੋਸੇ ਪਕੀਵੇਂ ਨੂੰ। ਇੱਥੋਂ ਨਹਿਰ ਦੇ ਤਾਈਂ ਤੋੜ ਸਰਜੇ ਚੱਕ ਲਾਲਪੁਰ ਨੂੰ ਰੋੜ। ਪਾਣੀ ਆਇਆ ਲਾ ਕੇ ਯੋਰ ਖੱਦਰਾਂ ਵੱਲ ਆ ਗਿਆ। ਉਹ ਵੀਹ ਪੰਜੀ ਸਾਹੀ ਪਹਿਲੇ ਬੁੱਲੇ ਖਾ ਗਿਆ। ਮੋਮਨਪੁਰ ਤੇ ਮੀਰ ਕਚਾਣਾ, ਖੱਤਰੀਆਂ ਜੱਟਾਂ ਦਾ ਭਗਤਾਣਾ। ਕਹਿੰਦਾ ਹੜ ਅਗਵਾਨੀ ਜਾਣਾ, ਕੀਤੀ ਤੇਜ਼ ਚਾਲ ਜੀ। ਸਾਧਾਂ ਵਾਲੀ ਡੁੱਬੀ ਨਾਲੇ ਹਰੂ ਵਾਲੀ, ਓਏ ਇੱਥੋਂ ਢਾਹ ਕੇ ਗਿਆ ਆਬਾਦੀਆਂ ਘੇਰੀਆਂ ਚਮਿਆਰਾਂ ਦੀਆਂ ਕਾਦੀਆਂ। ਐਸੀਆਂ ਕਸਮਾਂ ਹੜ ਨੇ ਖਾਧੀਆਂ, ਹੜ ਰੁੱਖ ਪੁੱਟਦਾ, ਹੈਲੀਕਾਪਟਰ ਕੋਠਿਆਂ ਉੱਤੇ ਰੋਟੀਆਂ ਸੁੱਟਦਾ। ਉਹ ਸਾਰੇ ਮੱਚ ਗਏ ਲਾਲਾ ਲਾਲਾ, ਇੱਥੋਂ ਪਾਣੀ ਤੁਰਿਆ ਕਾਲਾ, ਇਹਨੇ ਡੋਬਿਆ ਤਲਵੰਡੀ ਤਰਪਾਲਾ, ਮੱਚੀ ਹਾਹਾਕਾਰ ਜੀ। ਉਹ ਛਤਰੀ ਪਿੰਡ ਡੁੱਬਾ ਨਾਲੇ ਬਰਿਆਰੀ, ਹੜ ਸੀ ਨਵੀਂ ਨਗਰ ਵੱਲ ਆਇਆ। ਫੇਰਾ ਰਾਮਪੁਰੇ ਵੱਲ ਪਾਇਆ, ਰਹੀਮਾਬਾਦ ਬੜਾ ਘਬਰਾਇਆ। ਉਹ ਫੇਰਾ ਵੱਲ ਕੋਟਲੀ ਪਾਇਆ, ਝੋਨੇ ਦੀ ਬਣ ਗਈ ਭੁਰ ਜੀ। ਰਸੀ ਕੇ ਤੱਲਾ ਡੁੱਬਾ ਨਾਲੇ ਪਿੰਡ ਦਬੁਰ ਜੀ। ਟੱਕਰ ਸ਼ਿਕਾਰ ਛਾਉਣੀ ਨਾਲ ਲਾ ਕੇ ਬਲੋਲਪੁਰ ਵੇਲੀਆਂ ਫੇਰਾ ਪਾ ਕੇ। ਇੱਥੋਂ ਰਤੇ ਅਬਦਾਲ ਨੂੰ ਜਾ ਕੇ ਕੋਠੇ ਕੁਸ਼ਾਲਪੁਰ ਦੇ ਢਾਹ ਕੇ ਕਾਲਾਂ ਵਾਲੀ ਆ ਗਿਆ। ਦੋ ਸੌ ਕਿੱਲਾ ਗੋਭੀ ਟਾਲੀ ਸਭੋ ਖਾ ਗਿਆ। ਹੜ ਵਿੱਚ ਡੇਰੇ ਦੇ ਆਇਆ, ਵਖਤ ਬੇਦੀਆਂ ਤਾਈਂ ਪਾਇਆ। ਵੇਖ ਅਨੂਪ ਬਾਬਾ ਘਬਰਾਇਆ, ਏ ਕੀ ਚਾੜਿਆ ਚੰਦ ਹੈ। ਕਹਿੰਦਾ ਸਾਨੂੰ ਜੇ ਬਚਾ ਲੈ ਬਾਬਾ ਸ੍ਰੀ ਚੰਦ ਆ। ਇੱਥੋਂ ਖਾਸਾਂ ਵਾਲੀ ਨੂੰ ਗਿਆ ਤੇ ਟੇਸ਼ਨ ਜਾਂ ਡੇਰੇ ਦਾ ਲਿਆ। ਵਖਤ ਪੱਖੋਕਿਆਂ ਨੂੰ ਪਿਆ ਰੇਲ ਦੇ ਗਾਡਰ ਤੋੜ ਕੇ, ਠੇਠਰ ਕੇ ਤੇ ਰਤੜ ਛੱਤੜ ਗਿਆ ਰੋੜ ਕੇ। ਨਵਾਂ ਪੁਰਾਣਾ ਧਰਮ ਕੋਟ, ਪਾਣੀ ਆ ਗਿਆ ਬਲ ਲੰਗੋਟ। ਲੋਕਾਂ ਰੱਖੀ ਰੱਬ ਤੇ ਓਟ, ਨਾਲੇ ਪਾਇਆ ਰੌਲਾ ਈ। ਪਿੰਡ ਸਯਾਦਾ ਡੁੱਬਾ ਨਾਲੇ ਗੋਲਾ ਢੋਲਾ ਈ। ਉਹ ਮੰਗੀਆਂ ਖੰਨਾ ਪੱਬਾਰ ਵਾਲੀ, ਹੜ ਨੇ ਕੀਤੀ ਆਣ ਹੰਢਾਲੀ। ਇੱਥੋਂ ਪਾਣੀ ਤੁਰਿਆ ਕਾਲੀ, ਡਾਢੀ ਹੋਈ ਤੰਗੀ ਆ। ਘੋਨੇ ਵਾਲਾ ਡੁੱਬਾ ਨਾਲੇ ਪਿੰਡ ਝੰਗੀ ਆ। ਤਲਵੰਡੀ ਮਹਿਤਾ ਧਰਮਾਬਾਦ, ਸਿੰਘਪੁਰਾ ਸ਼ਾਮਪੁਰਾ ਆਬਾਦ।
ਅੱਗੇ ਤਲਾਬ ਵਾਲਾ ਸਾਧ ਹੜ ਦੇ ਘੇਰੇ ਆ ਗਿਆ, ਇਹਨਾਂ ਹੜ ਕਦੇ ਨਹੀਂ ਵੇਖਿਆ, ਹੱਥ ਕੰਨਾਂ ਨੂੰ ਲਾ ਗਿਆ। ਹੜ ਨੇ ਘੇਰਿਆ ਜਾਂ ਰਮਦਾਸ ਜੀ ਦੀ ਬਾਬੇ ਬੁੱਢੇ ਤੇ ਆਸ। ਲੋਕ ਤੇ ਹੁੰਦੇ ਸਵਾਸ ਗਰਾਸ, ਹੜ ਤੜਾਵਾਂ ਕਸੀਆਂ। ਮੰਦਰਾਂ ਵਾਲਾ ਡੋਬਿਆ ਨਾਲੇ ਜੱਟਾ ਪਛੀਆ। ਹੜ ਸੀ ਪਹੁੰਚਿਆ ਵਿੱਚ ਆਵਾਨ, ਕੀਤਾ ਆਣ ਫਸਲ ਦਾ ਘਾਣ। ਵੇਖ ਕੇ ਲੋਕ ਪਏ ਘਬਰਾਣ, ਢਏ ਚੜਿਆ ਥੋਬਾਈ। ਗਿੱਚੀਓਂ ਫੜ ਕੇ ਇਹਨੂੰ ਵੀ ਹੜ ਨੇ ਦਿੱਤਾ ਡੋਬਾਈ। ਓਏ ਅਬੂ ਸੈਦ ਤੇ ਗੱਗੋ ਮਾਲ, ਕੱਲੋ ਮਾਲ ਤੇ ਲੰਗੋ ਮਾਲ, ਹੋਇਆ ਸਭ ਦਾ ਮੰਦਾ ਹਾਲ। ਡਾਢੀ ਆਫਤ ਆਈ ਆ, ਰੁੱਖਾਂ ਉੱਤੇ ਚੜ ਕੇ ਲੋਕਾਂ ਜਾਨ ਬਚਾਈ ਆ। ਇੱਥੋਂ ਪਾਣੀ ਤੁਰਿਆ ਕਾਲਾ, ਸਾਰੇ ਮੱਚ ਗਈ ਲਾਲਾ ਲਾਲਾ। ਇਹਨੇ ਘੇਰ ਲਿਆ ਅਜਨਾਲਾ, ਪਿੰਡ ਕੋਈ ਬਚਿਆ ਟਾਵਾਂ ਜੀ। ਹੜ ਵਿੱਚ ਗੋਤੇ ਖਾਂਦਾ ਲੋਪੋਕੇ ਜਗਾਵਾਂ ਈ। ਬੱਲੜਵਾਲ ਤੇ ਖਾਨਵਾਲ, ਭਿੰਡੀ ਸੱਜਦਾਂ ਦਾ ਮੰਦਾ ਹਾਲ। ਔਲਖ ਭਿੰਡੀ ਰੁੜ ਗਈ ਨਾਲੇ ਨਾ ਹੜ ਆ ਗਿਆ। ਵਸਦਿਆਂ ਲੋਕਾਂ ਨੂੰ ਵਖਤ ਪਾ ਗਿਆ। ਇਹ ਹੜ ਸਾਡੇ ਪੰਜਾਬ ਦੀਆਂ ਫਸਲਾਂ ਉਜਾੜ ਕੇ ਮਨੁੱਖੀ ਜਾਨਾਂ। ਹੜ ਸੀ ਪਹੁੰਚਿਆ ਵਿੱਚ ਲਾਹੌਰ, ਗਏ ਮਸੀਤੋਂ ਮੌਲਵੀ ਦੌੜ, ਮੀਂਹ ਰਿਹਾ ਵਸਦਾ। ਕਲਾਨੌਰ ਵਾਲਾ ਮੌਜੀ ਸੱਚ ਦੱਸਦਾ, ਕਲਾਨੌਰ ਵਾਲਾ ਮੌਜੀ ਸੱਚ ਦੱਸਦਾ।